ਸਤਿ ਸ਼੍ਰੀ ਅਕਾਲ ਜੀ, global punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲ ਕਰਾਂਗੇ ਸਿਮਰਨਜੀਤ ਮਾਨ ਹੁਣਾਂ ਦੀ। ਆਪਣੇ ਬਿਆਨਾਂ ਦੇ ਕਰਕੇ ਸਦਾ ਹੀ ਵਿਵਾਦਾਂ ਦੇ ਵਿੱਚ ਰਹਿਣ ਵਾਲੇ ਸਿਮਰਨਜੀਤ ਸਿੰਘ ਮਾਨ 15 ਸਤੰਬਰ ਨੂੰ Amritsar ਦੇ ਵਿੱਚ ਇੱਕ ਵੱਡਾ ਇਕੱਠ ਕਰਨ ਜਾ ਰਹੇ ਨੇ, ਜਿਸ ਦੀ ਅੱਜ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਪ੍ਰੈਸ ਕਾਨਫਰੰਸ ਕਰਕੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਦੱਸਿਆ ਗਿਆ ਕਿ 15 ਸਤੰਬਰ ਨੂੰ Amritsar ਦੇ ਵਿੱਚ ਇਕੱਠ ਕੀਤਾ ਜਾ ਰਿਹਾ ਤੇ ਇਹ ਇਕੱਠ Punjab ਦੇ ਜਿੱਥੇ ਵੱਖ-ਵੱਖ ਮਸਲਿਆਂ ਤੇ ਕੀਤਾ ਜਾ ਰਿਹਾ, ਤਾਂ ਉੱਥੇ ਹੀ ਖਾਸ ਕਮਿਊਨਿਟੀ ਨੂੰ ਟਾਰਗੇਟ ਕਰਨ ਦੇ ਲਈ ਵੀ ਇਸ ਦੇ ਵਿੱਚ ਮੋਰਚਾ ਜਿਹੜਾ ਉਹ ਖੋਲ੍ਹਿਆ ਜਾਵੇਗਾ। ਸਿਮਰਨਜੀਤ ਮਾਨ ਹੁਣਾਂ ਦਾ ਕਹਿਣਾ ਹੈ ਕਿ ਉਹ ਇੱਕ ਵੱਡੀ ਲੜਾਈ ਲੜ ਰਹੇ ਨੇ ਤੇ ਅਤੇ ਲੜਦੇ ਰਹਿਣਗੇ। ਹੋਰ ਕੀ ਕੁਝ ਕਹਿਣਾ ਸਿਮਰਨਜੀਤ ਮਾਨ ਦਾ, ਆਓ ਸੁਣਦੇ ਹਾਂ।
ਦੋਨੋਂ ਮਿਲ ਚੁੱਕੇ ਹੈ, ਸਿਆਸਤਦਾਨ ਵੀ ਤੇ SGPC, ਇਹ ਸਾਰੀ ਇੱਕ ਹੋ ਗਈ ਹੈ। ਹੁਣ ਜਿਹੜੇ 87 ਦਫਾ ਦੇ ਗੁਰਦੁਆਰੇ ਹੈ, ਜੇ Punjab ਸਰਕਾਰ ਉਹਨਾਂ ਦੇ ਇਲੈਕਸ਼ਨ ਕਰਾ ਸਕਦੀ ਹੈ ਤੇ ਫਿਰ ਇਹ ਕਿਉਂ ਨਹੀਂ ਕਰਾਉਂਦੀ? ਤੇ ਜੇ ਸੈਂਟਰ government ਦੀ ਰਿਸਪੌਂਸਿਬਿਲਿਟੀ ਹੈ ਕਿ SGPC ਦੇ ਇਲੈਕਸ਼ਨਸ ਕਰਾਓ, ਫਿਰ ਉਹ ਕਿਉਂ ਨਹੀਂ ਕਰਾ ਰਹੀ? ਗੱਲ ਇਹ ਹੈ ਕਿ Sikh ਧਰਮ ਨੂੰ ਹੌਲੀ ਹੌਲੀ ਇਹ ਤੋੜਨਾ ਚਾਹੁੰਦੇ ਹੈ। ਜਿਹੜੀ ਨਵੀਂ ਸਰਕਾਰ ਹੈ ਮੋਦੀ ਸਾਹਿਬ ਦੀ ਤੇ ਇਹਨਾਂ ਦੀ ਸਿਕਿਉਰਿਟੀ ਦੀ ਕਮੇਟੀ ਹੈ, ਇਸ ਨੇ ਮਤਾ ਨਹੀਂ ਪਾਸ ਕੀਤਾ ਕਿ Sikh ਜਿਹੜੇ ਵੀ ਆਜ਼ਾਦੀ ਦੀ ਗੱਲ ਕਰਦੇ ਹੈ ਉਹਨਾਂ ਨੂੰ ਐਕਸੀਕਿਊਟ ਕੀਤਾ ਜਾਵੇ, ਉਹਨਾਂ ਨੂੰ ਗੋਲੀ ਮਾਰੀ ਜਾਵੇ। ਜੇ ਪਾਕਿਸਤਾਨ ਕਸ਼ਮੀਰ ਦੇ ਵਿੱਚ ਦਹਿਸ਼ਤਗਰਦੀ ਕਰਦਾ ਹੈ ਤੇ ਇੰਡੀਆ ਨੇ ਪਰਮਜੀਤ ਸਿੰਘ ਪੰਜਵਾੜ ਤੇ ਦੂਸਰਾ ਇਹ ਲਖਬੀਰ ਸਿੰਘ ਰੋਡੇ ਨੂੰ ਨਹੀਂ ਮਾਰਿਆ, ਮਾਰਤਾ ਹੈ। ਫਿਰ ਕੈਨੇਡਾ ਦੇ ਵਿੱਚ ਇੰਡੀਆ ਦੀ ਸਰਕਾਰ ਮੋਦੀ ਨੇ ਕਤਲ ਕੀਤੇ ਹੈ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਕ ਤੇ ਸੁਖਦੂਲ ਸਿੰਘ। ਤੇ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਰਵਾਤਾ। ਮੇਰਾ ਮਤਲਬ ਹੈ ਕਿ ਇਹ ਜਿਹੜੀ ਨਵੀਂ ਪਾਲਿਸੀ ਹਿੰਦੂਤਵਾ ਨੇ, ਮੋਦੀ ਨੇ, RSS ਨੇ ਸ਼ੁਰੂ ਕੀਤੀ ਹੈ, ਇਹਦਾ ਜਵਾਬ ਕੌਣ ਦੇਊਗਾ? ਇਹਦਾ ਅਸਰ ਕੀ ਹੈ ਕਿ ਜਿਹੜਾ ਪੰਨੂ ਹੈ ਉਹਨੂੰ ਵੀ ਪਲਾਨ ਬਣਾ ਲਈ ਕਿ ਉਹਨੂੰ ਵੀ ਮਾਰ ਦੇਣਾ, ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਏਡੀ ਤਕੜੀ ਹੈ, ਉਹਨਾਂ ਨੇ ਸਾਰੀ ਸਕੀਮ ਰੱਦ ਕਰਤੀ ਤੇ ਜਿਹੜੇ ਬੰਦੇ ਨੇ ਉੱਥੇ ਜਾ ਕੇ ਬੰਦੇ ਲੱਭਣੇ ਸੀਗੇ ਪੰਨੂ ਨੂੰ ਮਾਰਨ ਦੇ ਲਈ, ਉਹ ਬੰਦਾ ਫੜ ਕੇ ਅੱਜ ਨਿਊਯਾਰਕ ਦੀ ਅਦਾਲਤ ਦੇ ਵਿੱਚ ਗੁਪਤਾ ਸਾਹਿਬ ਉੱਥੇ ਫੜੇ ਹੋਏ ਹੈ। ਤੇ ਇੰਡੀਆ ਨੇ ਕਿਹਾ ਅਸੀਂ ਤਫਤੀਸ਼ ਕਰਕੇ ਦੱਸਾਂਗੇ।
ਕਿ ਇਹ ਸਾਡੇ ਵਿੱਚੋਂ ਕਿਹਨੇ ਕੀਤਾ।
ਹੁਣ ਤੁਸੀਂ ਦੇਖ ਸਕਦੇ ਹੋ global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।